पानी तो पानी ਆਇਆ ਤੇ ਕੀ ਗੱਲ ਪਤਰੀ ਸਰੀ ਤੇ ਕਿਹੜੀ ਗੱਡੀ ਵੀ ਸੀ ਕਿਵੇਂ ਅੱਕ ਲੱਗੀ ਜੀ ਮੇਰਾ ਨਾਮ ਜਗਰਾਤ ਸਿੰਘ ਹੈ ਪਿੰਡ ਹੱਲਾ ਇਹ ਬੋਕਸ ਵੈਗਨ ਦੀ ਗੱਡੀ ਸੀ ਮੈਂ ਨਾ ਅੱਗੇ ਵੀ ਦੋ ਵਾਰੀ ਖਰਾਬ ਹੋ ਗਈ ਆ ਜੰਸੀ ਸੀ ਕੰਪਲੇਨਟ ਕੀਤੀ ਸਾਰਾ ਕੰਮ ਕੀਤਾ ਇਥੋਂ ਮੈਂ ਪਿੰਡੋਂ ਨਿਕਲਿਆ ਤੇ ਪਿੱਛੇ ਮੁੰਡਾ ਦੇਖਣ ਡੇ ਮੜਾ ਜਾ ਧੂਆ ਨਿਕਲਿਆ ਤੇ ਮੇਰੇ ਆ ਲੱਤ ਲੱਗੇ ਵੀ ਗੇਰ ਤਾਂ ਜਿਹੜਾ ਥੱਲੇ ਧੂਆ ਆਇਆ ਤੇ ਮੈਂ ਅੱਗੋ ਜਾ ਕੇ ਬੋਨਟ ਖੋਲਿਆ ਜਾਣ ਕੇ ਤਮਾਕਾ ਪਿਆ ਅੱਕਦਾ ਤੇ ਗੱਡੀ ਸੜ ਗਈ ਤੇ ਮੇਰੇ ਆ ਗੁੱਗ ਪੈ ਗਈ ਮੂੰਹ ਤੇ ਰੱਤ ਤੇ ਟੋਟਾ ਹੋ ਗਿਆ ਜੀ ਮੌਕੇ ਤੇ ਕੋਈ ਲੋਕ ਆਏ ਫਿਰ ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ ਨਾਲ ਆ ਸਾਰਾ ਪਿੰਡ ਬੜੀ ਮਸਤ ਜਾਨ ਬਚਾਈ ਪਿੰਡ ਸਾਰਾ ਨਾਲ ਆ ਕੀ ਕਹਿਣਾ ਚਾਹੋਗੇ ਜੇ ਤੇਰੀ ਕੰਪਨੀ ਦੇ ਵਿੱਚ ਜਨਨਾਂ ਦਾ ਗੱਡੀ ਪੱਤੀ ਆ ਚਲੋ ਕੰਪਨੀ ਨੂੰ ਕੀ ਕਹਿਣਾ ਮੈਂ ਕੰਪਨੀ ਕਿਹੜਾ ਜਾਣ ਕੇ ਕਰਦੀ ਆ ਨਿਸ਼ਾਨ ਚਲੋ ਬਚਾਅ ਹੋ ਗਿਆ ਇੰਨੀ ਬੜੀ ਜਾਨ ਬਚ ਗਈ

Yeah, ਜੀ ਆਈ ਨੀ ਤੇ ਹੋਈ ਉਹ ਅਪੀਟੇ ਤੇ ਆਇਆ ਨਾ ਜਿਹੜਾ ਅਨਕਾ ਪੜੀ ਆ ਹੱਥ ਲੱਗ ਗਿਆ ਜੀ ਪੂਰੀ 500 ਦੇ ਘਟੇ ਕਿਵੇਂ ਪਤਾ ਲੱਗਾ ਵੀ ਇੱਥੇ ਘਟੇ ਤੋਂ ਅਗਲੇ ਕਿਵੇਂ ਤੁਹਾਨੂੰ ਕੋਲ ਆਇਆ ਤੇ ਪਰਦਾ ਸਾਨੂੰ 112 ਤੋਂ ਕਾਲ ਗਈ ਸੀ ਜੇ ਕਿ ਕਾਲਜ ਰੋਡ ਤੇ ਪੱਠੇ ਦੇ ਕੋਲ ਅੱਗ ਲੱਗੀ ਹੈ ਗੱਡੀ ਨੂੰ ਆਪਾਂ ਉਸੇ ਵਾਲੇ ਗੱਡੀ ਲੈ ਕੇ ਨਿਕਲ ਗਏ 4 ਤੋਂ 5 5 ਮਿੰਟ ਦੇ ਵਿੱਚ ਗੱਡੀ ਇੱਥੇ ਪਹੁੰਚ ਗਈ ਅੱਗ ਤੇ ਕਾਬੂ ਪਾ ਗਿਆ ਪਾ ਲਿਆ ਗਏ ਗੱਡੀ ਤੇ ਟੋਟਲੀ ਖਸਾਬਦੀ ਹੋ ਗਈ ਹੈ ਸਾਰੀ ਗੱਡੀ ਨੂੰ ਅੱਗ ਲੱਗੀ ਹੋਈ ਸੀ ਅਜੀ ਭਾਜੀ ਕਿਹੜਾ ਪਿੰਡ ਆ ਤੇ ਕਿੱਥੇ ਕਿਹੜੀ ਗੱਲਬਾਤ ਹੋਈ ਹੈ ਗੱਡੀ ਕਿਵੇਂ ਕਿਵੇਂ ਆ ਕੇ ਲੱਗੇ ਦੁਬਾਰਾ ਦੱਸੋ ਮੇਰਾ ਨਾਮ ਮੇਜਰ ਸਿੰਘ ਬਾਜਵਾ ਜੀ ਪਿੰਡ ਹਰਦੂ ਬਠਵਾਲਾ ਮੈਂ ਇੱਥੋਂ ਲੰਘ ਰਿਹਾ ਸੀ ਦਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ ਤੇ ਅਗਲੀ ਵੇਖ ਕੇ ਮੈਂ ਗੱਡੀ ਵੱਲ ਨੂੰ ਆ ਗਿਆ ਉੱਥੇ ਆ ਕੇ ਵੇਖਿਆ ਬਈ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਹੱਲੇ ਪਿੰਡ ਤੋਂ ਆ ਜੋ ਗਰਾਸਾਂ ਚ ਲਾ ਰਿਹਾ ਹੈਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਹੈ ਕਾਫੀ ਜ਼ਿਆਦਾ ਜ਼ਖਮੇ ਆ ਠੀਕ ਹੈ ਜੀ ਤੇ ਕਾਫੀ ਪਹਿਲਾਂ ਤਾਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪਰ ਪਟ્રોલ ਗੱਡੀ ਹੋਣ ਕਰਕੇ ਅੱਗ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਸੀਗੀ ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲਾ ਕੇ ਗਿਆ ਨਹੀਂ ਤੇ ਫਿਰ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਧੰਨਵਾਦ ਕਰਦਾ ਜੀ ਫਾਇਰ ਬ੍ਰਿਗੇਡ ਵਾਲਿਆਂ ਦਾ ਜਿਹੜਾ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵਾਹੇ ਆ ਗਈ ਪਰ ਪਟ્રોલ ਗੱਡੀ ਹੋਂ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਹੈ ਗੱਡੀ ਟੋਟਲ ਲਸਟ ਹੋ ਚੁੱਕੀ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਿਹੜੀ ਕੰਪਨੀ ਦੀ ਗੱਡੀ ਬਾਕਸ ਵਾਲੰਦੀ ਗੱਡੀ ਹੈ ਕਿ ਟਾਈਗਰ ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ ਪਿੰਡ ਵਾਸੀਆਂ ਨੇ ਪਹਿਲਾਂ ਤਾਂ ਕਾਫੀ ਕੋਸ਼ਿਸ਼ ਕੀਤੀ ਹੈ ਜੀ ਅੱਗ ਬੁਝਾਉਣ ਦੀ ਪਰ ਪਟ્રોલ ਕਾਰ ਹੋਂ ਕਰਕੇ ਅੱਗ ਬਹੁਤ ਛੇਤੀ ਨਾਲ ਹੀ ਯੋਰ ਫੜ ਚੁੱਕੀ ਹੋਈਗੀ ਜਿਹਦੇ ਕਰਕੇ ਫਿਰ ਡਰਦਾ ਕੋਈ ਵੀ ਅੱਗ ਲੱਗ ਨਹੀਂ ਜਾ ਰਿਹਾ ਤੇ ਫਾਇਰ ਬ੍ਰਿਗੇਡ ਵਾਲਿਆਂ ਪਰ ਫਿਰ ਵੀ ਉਹਨਾਂ ਧਿਆਨ ਤੋਂ ਪਹਿਲਾਂ ਪਹਿਲਾਂ ਗੱਡੀ ਸੜਕੇ ਸਵਾਹ ਹੋ ਚੁੱਕੀ ਹੈ ਕਿੰਨਾ ਕਿ ਨੁਕਸਾਨ ਹੋ ਸਕਦਾ ਹੈ ਕਿੰਨੀ ਗੱਡੀ ਗੱਡੀ ਦਾ ਜੀ 100% ਹੀ ਨਸਾਨ ਹੋ ਚੁੱਕਾ ਗੱਡੀ ਦਾ ਕੁਝ ਨਹੀਂ ਬਚਿਆ ਸੜਕੇ ਸਵਾਹ ਹੋ ਗਈ ਹੈ ਜੀ ਨਮਰੇ ਪਾਣੀ ਥੜੀ ਪਾਣੀ